ਮੋਗਾ ਦੇ ਵਿੱਚ ਹੜਤਾਲ ਦਾ ਅਸਰ, ਸਾਰੀਆਂ ਦੁਕਾਨਾਂ ਬੰਦ ਕੀਤੀਆਂ ਗਈਆਂ ਨੇ। ਵਾਲਮੀਕੀ ਭਾਈਚਾਰੇ ਦੇ ਵੱਲੋਂ ਬੰਦ ਸੱਦਾ ਦਿੱਤਾ ਗਿਆ ਹੈ। ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਦੇ ਮਾਮਲੇ ਨੂੰ ਲੈ ਕੇ ਇਹ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸੋ ਮੋਗਾ ਦੇ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਬੰਦ ਦਾ ਸੱਦਾ, ਵਾਲਮੀਕੀ ਭਾਈਚਾਰੇ ਦੇ ਵੱਲੋਂ ਸੜਕਾਂ ਤੇ ਉਤਰੇ ਨੇ ਲੋਕ।
ਵਾਲਮੀਕੀ ਸਭਾ ਵੱਲੋਂ ਆ, ਰਜਿਸਟਰਡ ਨੰਬਰ ਉਣੱਤਰ। ਇਹ ਬਾਬਾ ਸਾਹਿਬ ਦਾ ਜਿਹੜੀ ਬੇਅਦਬੀ ਕੀਤੀ ਗਈ ਹੈ, ਉਹਦੇ ਬਾਰੇ ਆ। ਜਿਹੜਾ ਅੱਜ ਇਹ ਸਾਡਾ ਕਾਫਲਾ ਨਿਕਲੂਗਾ ਰੋਸ ਪ੍ਰਦਰਸ਼ਨ, ਇਹ ਇਹ ਸਾਡੇ ਮੋਗਾ ਸ਼ਹਿਰ ਦੇ ਵਿੱਚ ਹੈ। ਸਾਡੇ ਸ਼ਹਿਰ ਦੇ ਜਿਹੜੇ ਸਹਿਯੋਗੀ ਆ, ਜਿਹੜੇ ਸਾਡੇ ਬਾਜ਼ਾਰ ਵਾਲੇ ਵਾਲਮੀਕੀ ਸਭਾ ਦਾ ਪੂਰਾ ਸਹਿਯੋਗ ਕਰ ਰਹੇ ਆ। ਬਾਜ਼ਾਰ ਪੂਰਨ ਤਰ੍ਹਾਂ ਦਾ ਬੰਦ ਆ ਔਰ ਸਾਰੇ ਉਹਨੂੰ ਡਿਬਰੂਗੜ੍ਹ ਭੇਜਿਆ ਜਾਵੇ ਜੀ, ਜਿੱਥੇ ਜੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਦੇਖੋ, ਇਹ ਸੰਵਿਧਾਨ ਆ, ਇਹ ਇਹਦੇ ਕਰਕੇ ਸਾਨੂੰ ਆਜ਼ਾਦੀ ਮਿਲੀ ਹੋਈ ਆ, ਵੋਟ ਦਾ ਅਧਿਕਾਰ ਮਿਲਿਆ ਹੋਇਆ। ਇਹ ਹਰ ਸਾਲ ਸਾਡੇ ਨਾਲ ਹੀ ਕਿਉਂ ਹੁੰਦਾ, ਸਾਡੇ ਸਮਾਜ ਨਾਲ ਕਿਉਂ ਹੁੰਦਾ? ਜਦੋਂ ਵੀ ਛੱਬੀ ਜਨਵਰੀ ਆਉਂਦੀ ਹੈ, ਉਦੋਂ ਹੀ ਕੋਈ ਨਾ ਕੋਈ ਮੰਦਭਾਗੀ ਘਟਨਾ ਹੁੰਦੀ ਹੈ। ਇਹ ਅਸੀਂ ਇਹਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਉੱਤੇ ਕੜੀ ਤੋਂ ਕੜੀ ਸਜ਼ਾ ਇਹਨੂੰ ਦਿੱਤੀ ਜਾਵੇ।